ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਭੈਣ ਭਰਾ ਇੱਕ ਦੂਜੇ ਨੂੰ ਕਈ-ਕਈ ਸਾਲ ਤੱਕ ਬੁਲਾਉਂਦੇ ਨਹੀਂ ਹੈ। ਪਿੱਛੇ ਜੇ ਸਾਡੇ ਕਿਸੇ ਰਿਲੇਟਿਵ ਦੀ ਡੈਥ ਹੋ ਗਈ ਤੇ ਮੈਂ ਜਦੋਂ ਗਈ ਸ਼ਮਸ਼ਾਨ ਘਾਟ ਵਿੱਚ, ਜਦੋਂ ਅੰਤਿਮ ਸੰਸਕਾਰ ਹੋ ਰਿਹਾ ਸੀ, ਉਦੋਂ ਵੀ ਇੱਕ ਦੂਜੇ ਨਾਲ ਗੱਲਬਾਤ ਨਹੀਂ ਕਰ ਰਹੇ ਸੀ। ਬੜੇ ਸਾਲਾਂ ਤੋਂ ਨਾ ਭਰਾ ਭੈਣ ਨੂੰ ਬੁਲਾ ਰਿਹਾ ਸੀ, ਨਾ ਭੈਣ ਭਰਾ ਨੂੰ ਬੁਲਾ ਰਹੀ ਸੀਗੀ। ਇੱਕ ਦੇ- ਦੂਜੇ ਨੂੰ ਦੇਖਣਾ ਵੀ ਮਨਜ਼ੂਰ ਨਹੀਂ ਕਰ ਰਹੇ ਸੀ। ਆਖਿਰ ਏਦਾਂ ਕਿਉਂ ਕਰਦੇ ਆ? ਇੱਕ ਦਿਨ ਅਸੀਂ ਸਾਰਿਆਂ ਨੇ ਇਸ ਦੁਨੀਆ ਨੂੰ ਇੱਕ ਦੂਜੇ ਨੂੰ ਛੱਡ ਕੇ ਚਲੇ ਜਾਣਾ। ਅਸੀਂ ਕਦੇ ਕਿਸੇ ਜਨਮ 'ਚ ਇੱਕ ਦੂਜੇ ਨੂੰ ਨਹੀਂ ਮਿਲਣਾ। ਨਾ ਸਾਡਾ ਕੋਈ ਭਰਾ ਬਣਨਾ, ਨਾ ਸਾਡੀ ਕੋਈ ਭੈਣ ਬਣਨੀ। ਜੇ ਕੋਈ ਬਣ ਵੀ ਗਿਆ ਤੇ ਸਾਨੂੰ ਯਾਦ ਵੀ ਨਹੀਂ ਆਉਣਾ, ਪਤਾ ਨਹੀਂ ਕਿਹੜੇ ਕੀਲ ਮਕੌੜੇ ਜਾਨਵਰ ਬਣਨਾ ਹੈ, ਤੇ ਫਿਰ ਕਾਹਦੀ ਈਗੋ ਰੱਖੀ ਹੋਈ ਹੈ? ਅਸੀਂ ਸਾਰੇ ਇਸ ਦੁਨੀਆ ਤੇ ਬੜੇ ਲਿਮਿਟਿਡ ਟਾਈਮ ਲਈ ਆਏ ਹੋਏ ਆ ਤੇ ਉਸ ਲਿਮਿਟਿਡ ਟਾਈਮ ਦੇ ਵਿੱਚ ਕਿਉਂ ਨਹੀਂ ਅਸੀਂ ਪਿਆਰ ਨਾਲ ਰਹਿ ਸਕਦੇ? ਕਾਹਦੀਆਂ ਈਗੋ ਰੱਖੀਆਂ ਹੋਈਆਂ? ਉਹਨੇ ਮੇਰੇ ਨਾਲ ਏਦਾਂ ਕੀਤਾ ਸੀ, ਮੈਂ ਗੱਲ ਨਹੀਂ ਕਰਨੀ। ਉਹਨੇ ਮੇਰੇ ਨਾਲ ਏਦਾਂ ਕੀਤਾ ਸੀਗਾ, ਮੈਂ ਇਹ ਨਹੀਂ ਕਰਨਾ। ਨਹੀਂ ਯਾਰ, ਛੱਡੋ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨੂੰ ਸ਼ੇਅਰ ਕਰੋ ਜਿਹੜੇ ਇੱਕ ਦੂਜੇ ਨਾਲ ਗੱਲ ਨਹੀਂ ਕਰਦੇ, ਇੱਕ ਈਗੋ ਲੈ ਕੇ ਬੈਠੇ ਹੋਏ ਆ। ਰਹਿਣ ਦੇ ਉਹਨੂੰ, ਛੱਡਤਾ ਤਾਂ ਛੱਡਤਾ ਯਾਰ, ਕਾਹਦਾ ਛੱਡਤਾ ਛੱਡਤਾ? ਜਦ ਤੱਕ ਜੀਂਦੇ ਆ ਉਦੋਂ ਤੱਕ ਮੇਲੇ ਆ, ਮੁੜ ਕੇ ਕਦੇ ਕਿਸੇ ਜਨਮ 'ਚ ਨਹੀਂ ਮਿਲਣਾ। ਮੇਰੀ ਹਰ ਵੀਰ ਨੂੰ, ਹਰ ਭੈਣ ਨੂੰ ਇਹੀ ਰਿਕੁਐਸਟ ਹੈ, ਜੇ ਤੁਹਾਡਾ ਕਿਸੇ ਨਾਲ ਮਨ ਮੁਟਾਵ ਹੋ ਵੀ ਗਿਆ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹਨੂੰ ਮੈਸੇਜ ਕਰੋ, ਉਹਦਾ ਹਾਲ ਚਾਲ ਪੁੱਛੋ, ਕੋਈ ਗਲਤੀ ਹੋ ਗਈ ਤਾਂ ਸੌਰੀ ਕਹਿ ਦਿਓ, ਬਟ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖੋ, ਮੁੜ ਕੇ ਕਦੇ ਨਹੀਂ ਮਿਲਣਾ ਅਸੀਂ। ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਭੈਣ ਭਰਾ ਇੱਕ ਦੂਜੇ ਨੂੰ ਕਈ-ਕਈ ਸਾਲ ਤੱਕ ਬੁਲਾਉਂਦੇ ਨਹੀਂ ਹੈ। ਪਿੱਛੇ ਜੇ ਸਾਡੇ ਕਿਸੇ ਰਿਲੇਟਿਵ ਦੀ ਡੈਥ ਹੋ ਗਈ ਤੇ ਮੈਂ ਜਦੋਂ ਗਈ ਸ਼ਮਸ਼ਾਨ ਘਾਟ ਵਿੱਚ, ਜਦੋਂ ਅੰਤਿਮ ਸੰਸਕਾਰ ਹੋ ਰਿਹਾ ਸੀ, ਉਦੋਂ ਵੀ ਇੱਕ ਦੂਜੇ ਨਾਲ ਗੱਲਬਾਤ ਨਹੀਂ ਕਰ ਰਹੇ ਸੀ। ਬੜੇ ਸਾਲਾਂ ਤੋਂ ਨਾ ਭਰਾ ਭੈਣ ਨੂੰ ਬੁਲਾ ਰਿਹਾ ਸੀ, ਨਾ ਭੈਣ ਭਰਾ ਨੂੰ ਬੁਲਾ ਰਹੀ ਸੀਗੀ। ਇੱਕ ਦੇ- ਦੂਜੇ ਨੂੰ ਦੇਖਣਾ ਵੀ ਮਨਜ਼ੂਰ ਨਹੀਂ ਕਰ ਰਹੇ ਸੀ। ਆਖਿਰ ਏਦਾਂ ਕਿਉਂ ਕਰਦੇ ਆ? ਇੱਕ ਦਿਨ ਅਸੀਂ ਸਾਰਿਆਂ ਨੇ ਇਸ ਦੁਨੀਆ ਨੂੰ ਇੱਕ ਦੂਜੇ ਨੂੰ ਛੱਡ ਕੇ ਚਲੇ ਜਾਣਾ। ਅਸੀਂ ਕਦੇ ਕਿਸੇ ਜਨਮ 'ਚ ਇੱਕ ਦੂਜੇ ਨੂੰ ਨਹੀਂ ਮਿਲਣਾ। ਨਾ ਸਾਡਾ ਕੋਈ ਭਰਾ ਬਣਨਾ, ਨਾ ਸਾਡੀ ਕੋਈ ਭੈਣ ਬਣਨੀ। ਜੇ ਕੋਈ ਬਣ ਵੀ ਗਿਆ ਤੇ ਸਾਨੂੰ ਯਾਦ ਵੀ ਨਹੀਂ ਆਉਣਾ, ਪਤਾ ਨਹੀਂ ਕਿਹੜੇ ਕੀਲ ਮਕੌੜੇ ਜਾਨਵਰ ਬਣਨਾ ਹੈ, ਤੇ ਫਿਰ ਕਾਹਦੀ ਈਗੋ ਰੱਖੀ ਹੋਈ ਹੈ? ਅਸੀਂ ਸਾਰੇ ਇਸ ਦੁਨੀਆ ਤੇ ਬੜੇ ਲਿਮਿਟਿਡ ਟਾਈਮ ਲਈ ਆਏ ਹੋਏ ਆ ਤੇ ਉਸ ਲਿਮਿਟਿਡ ਟਾਈਮ ਦੇ ਵਿੱਚ ਕਿਉਂ ਨਹੀਂ ਅਸੀਂ ਪਿਆਰ ਨਾਲ ਰਹਿ ਸਕਦੇ? ਕਾਹਦੀਆਂ ਈਗੋ ਰੱਖੀਆਂ ਹੋਈਆਂ? ਉਹਨੇ ਮੇਰੇ ਨਾਲ ਏਦਾਂ ਕੀਤਾ ਸੀ, ਮੈਂ ਗੱਲ ਨਹੀਂ ਕਰਨੀ। ਉਹਨੇ ਮੇਰੇ ਨਾਲ ਏਦਾਂ ਕੀਤਾ ਸੀਗਾ, ਮੈਂ ਇਹ ਨਹੀਂ ਕਰਨਾ। ਨਹੀਂ ਯਾਰ, ਛੱਡੋ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨੂੰ ਸ਼ੇਅਰ ਕਰੋ ਜਿਹੜੇ ਇੱਕ ਦੂਜੇ ਨਾਲ ਗੱਲ ਨਹੀਂ ਕਰਦੇ, ਇੱਕ ਈਗੋ ਲੈ ਕੇ ਬੈਠੇ ਹੋਏ ਆ। ਰਹਿਣ ਦੇ ਉਹਨੂੰ, ਛੱਡਤਾ ਤਾਂ ਛੱਡਤਾ ਯਾਰ, ਕਾਹਦਾ ਛੱਡਤਾ ਛੱਡਤਾ? ਜਦ ਤੱਕ ਜੀਂਦੇ ਆ ਉਦੋਂ ਤੱਕ ਮੇਲੇ ਆ, ਮੁੜ ਕੇ ਕਦੇ ਕਿਸੇ ਜਨਮ 'ਚ ਨਹੀਂ ਮਿਲਣਾ। ਮੇਰੀ ਹਰ ਵੀਰ ਨੂੰ, ਹਰ ਭੈਣ ਨੂੰ ਇਹੀ ਰਿਕੁਐਸਟ ਹੈ, ਜੇ ਤੁਹਾਡਾ ਕਿਸੇ ਨਾਲ ਮਨ ਮੁਟਾਵ ਹੋ ਵੀ ਗਿਆ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹਨੂੰ ਮੈਸੇਜ ਕਰੋ, ਉਹਦਾ ਹਾਲ ਚਾਲ ਪੁੱਛੋ, ਕੋਈ ਗਲਤੀ ਹੋ ਗਈ ਤਾਂ ਸੌਰੀ ਕਹਿ ਦਿਓ, ਬਟ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖੋ, ਮੁੜ ਕੇ ਕਦੇ ਨਹੀਂ ਮਿਲਣਾ ਅਸੀਂ। ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਭੈਣ ਭਰਾ ਇੱਕ ਦੂਜੇ ਨੂੰ ਕਈ-ਕਈ ਸਾਲ ਤੱਕ ਬੁਲਾਉਂਦੇ ਨਹੀਂ ਹੈ। ਪਿੱਛੇ ਜੇ ਸਾਡੇ ਕਿਸੇ ਰਿਲੇਟਿਵ ਦੀ ਡੈਥ ਹੋ ਗਈ ਤੇ ਮੈਂ ਜਦੋਂ ਗਈ ਸ਼ਮਸ਼ਾਨ ਘਾਟ ਵਿੱਚ, ਜਦੋਂ ਅੰਤਿਮ ਸੰਸਕਾਰ ਹੋ ਰਿਹਾ ਸੀ, ਉਦੋਂ ਵੀ ਇੱਕ ਦੂਜੇ ਨਾਲ ਗੱਲਬਾਤ ਨਹੀਂ ਕਰ ਰਹੇ ਸੀ। ਬੜੇ ਸਾਲਾਂ ਤੋਂ ਨਾ ਭਰਾ ਭੈਣ ਨੂੰ ਬੁਲਾ ਰਿਹਾ ਸੀ, ਨਾ ਭੈਣ ਭਰਾ ਨੂੰ ਬੁਲਾ ਰਹੀ ਸੀਗੀ। ਇੱਕ ਦੇ- ਦੂਜੇ ਨੂੰ ਦੇਖਣਾ ਵੀ ਮਨਜ਼ੂਰ ਨਹੀਂ ਕਰ ਰਹੇ ਸੀ। ਆਖਿਰ ਏਦਾਂ ਕਿਉਂ ਕਰਦੇ ਆ? ਇੱਕ ਦਿਨ ਅਸੀਂ ਸਾਰਿਆਂ ਨੇ ਇਸ ਦੁਨੀਆ ਨੂੰ।